ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ ਸ਼ੱਕਰ ਦਾ ਸ਼ਰਬਤ ਅਸੀਂ ਘਰ ਦੇ ਵਿੱਚ ਆਸਾਨੀ ਦੇ ਨਾਲ ਕਿਵੇਂ ਬਣਾ ਸਕਦੇ ਹਾਂ। ਆਪਾਂ ਸਾਰਾ ਸਮਾਨ ਪਹਿਲਾਂ ਤਿਆਰ ਕਰਕੇ ਰੱਖਿਆ ਹੋਇਆ। ਚਲੋ ਜੀ, ਆਪਾਂ ਹੁਣ ਦੇਖਦੇ ਹਾਂ ਵੀ ਅਸੀਂ ਕਿਸ ਤਰ੍ਹਾਂ ਕਿਹੜੇ ਢੰਗ ਨਾਲ ਕਿੰਨਾ ਕਿੰਨਾ ਸਮਾਨ ਲਿਆ ਲਿਆ ਜੀ। ਅਸੀਂ ਅੱਧਾ ਚਮਚ ਨਮਕ ਕਾਲਾ, ਪੁਦੀਨੇ ਦੇ ਪੱਤੇ, ਦੋ ਨਿੰਬੂ, ਚਾਰ ਬੜੇ ਚਮਚ ਲਏ ਆ ਸ਼ੱਕਰ ਦੇ, ਇੱਕ ਗਲਾਸ ਲਿਆ ਅਸੀਂ ਪਾਣੀ ਦਾ। ਆਪਾਂ ਸਾਰਾ ਹੀ ਸਮਾਨ ਇੱਕੇ ਵਾਰੀ ਮਿਕਸੀ ਦੇ ਵਿੱਚ ਪਾ ਕੇ ਜਿਹੜਾ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ। ਨਿੰਬੂਆਂ ਦਾ ਦੋਹਾਂ ਦਾ ਆਪਾਂ ਨੇ ਜਿਹੜਾ ਰਸ ਕੱਢ ਲੈਣਾ, ਰਸ ਕੱਢ ਕੇ ਪਾ ਲੈਣਾ ਅਤੇ ਇੱਕ ਗਲਾਸ ਪਾਣੀ ਦਾ। ਇਹਨੂੰ ਆਪਾਂ ਇਕੱਠਿਆਂ ਨੂੰ ਸਾਰਿਆਂ ਨੂੰ ਗ੍ਰਾਈਂਡ ਕਰ ਲੈਣਾ। ਗ੍ਰਾਈਂਡ ਕਰਕੇ ਫਿਰ ਇਹਨੂੰ ਆਪਾਂ ਪੁਣਾਂਗੇ ਥੋੜ੍ਹਾ ਜਿਹਾ ਚਾਹ ਪੂਣੀ ਦੇ ਨਾਲ, ਆਪਾਂ ਕਿਸੇ ਵੀ ਚੀਜ਼ ਨਾਲ ਪੁਣਾਂਗੇ। ਸਾਡਾ ਜਿਹੜਾ ਸ਼ਰਬਤ ਆ ਉਹ ਅਸੀਂ ਪੁਣ ਕੇ ਤਿਆਰ ਕਰ ਲਿਆ। ਇਹਦੇ ਵਿੱਚ ਆਪਾਂ ਪੁਦੀਨੇ ਦੇ ਪੱਤੇ ਪਾ ਸਕਦੇ ਹਾਂ ਅਤੇ ਇਹਨੂੰ ਠੰਡਾ ਕਰਨ ਵਾਸਤੇ ਬਰਫ਼ ਵੀ ਪਾ ਕੇ ਪੀ ਸਕਦੇ ਹਾਂ। ਬਹੁਤ ਆਸਾਨ ਤਰੀਕਾ ਹੈ ਜੀ। ਗਰਮੀ ਦੇ ਵਿੱਚ ਹੀ ਗਰਮੀ ਤੋਂ ਬਚਣ ਵਾਸਤੇ ਇਹਨਾਂ ਚੀਜ਼ਾਂ ਦਾ ਇਸਤੇਮਾਲ ਜਿਹੜਾ ਆਪਾਂ ਨੂੰ ਉਹ ਕਰਨਾ ਚਾਹੀਦਾ। ਜੇ ਤੁਹਾਨੂੰ ਮੇਰਾ ਤਰੀਕਾ ਵਧੀਆ ਲੱਗਿਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਅਤੇ ਕਮੈਂਟ ਜ਼ਰੂਰ ਕਰਿਓ ਜੀ। ਸ਼ੁਕਰੀਆ।